ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਭੁੱਲ ਕੇ ਵੀ ਸਕਿਪ ਨਾ ਕਰਿਓ। ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦੀ ਮਦਦ ਹੋ ਸਕਦੀ ਆ।
ਬਿਲਕੁਲ ਜੀ, ਤੁਹਾਡੀ ਇੱਕ ਜਿਹੜਾ ਸ਼ੇਅਰ ਕੀਤਾ ਕਿਸੇ ਦੀ ਮਦਦ ਕਰ ਸਕਦੇ ਹੋ। ਤੁਸੀਂ ਪਰਿਵਾਰ ਦੇ ਕਮਰਿਆਂ ਦੇ ਹਾਲਾਤ ਦੇਖ ਸਕਦੇ ਹੋ। ਆਹ ਇੱਕ ਕਮਰਾ ਦਾ ਬਿਲਕੁਲ ਹੀ ਇਹਨਾਂ ਦਾ ਜਿਹੜੀ ਛੱਤ ਆ ਡਿੱਗ ਚੁੱਕੀ ਆ ਨਾ ਤੇ ਤੁਸੀਂ ਅੰਦਰ ਆ ਕੇ ਦੇਖ ਸਕਦੇ ਹੋ ਕਿ ਇੱਕ ਜਿਹੜਾ ਦੂਸਰਾ ਕਮਰਾ ਆ, ਉਹ ਵੀ ਪੂਰਾ ਕਮਰਾ ਚੋਂਦਾ, ਉਹਦੀ ਵੀ ਛੱਤ ਕਿਸੇ ਟਾਈਮ ਵੀ ਡਿੱਗ ਸਕਦੀ ਆ।
ਬਿਲਕੁਲ ਜੀ, ਬਿਲਕੁਲ।
ਆਪਾਂ ਉਧਰ ਵੀ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ।
ਇਧਰਲੇ ਪਾਸੇ ਆ ਜਾਓ ਜਰਾ ਤੁਸੀਂ।
ਇਹ ਵੀ
ਆ ਜਿਹੜਾ ਕਮਰਾ ਇੱਕ ਹੀ ਕਮਰਾ ਆ ਪਰਿਵਾਰ ਦੇ ਕੋਲੋਂ, ਠੀਕ ਆ ਜੀ, ਇੱਥੇ ਹੀ ਰਹਿੰਦਾ ਆ। ਕੱਲਾ ਭਰਾ ਆ, ਨਾ ਕੋਈ ਮਾਤਾ ਆ, ਨਾ ਪਿਤਾ ਆ, ਨਾ ਕੋਈ ਹੋਰ ਭਰਾ ਆ, ਕੱਲਾ ਭਰਾ ਆ, ਦਿਹਾੜੀਦਾਰ ਆ। ਤੁਹਾਨੂੰ ਪਤਾ ਹੀ ਆ ਕਿ ਜਿਹੜਾ ਦਿਹਾੜੀਦਾਰ ਬੰਦਾ ਵੀ ਉਹਦੇ ਵਾਸਤੇ ਕਮਰਾ ਬਣਾਉਣਾ ਕਿੰਨਾ ਔਖਾ ਆ, ਕਿ ਰੋਜ਼ ਦੀ ਰੋਜ਼ ਕਮਾਉਣਾ, ਰੋਜ਼ ਦੀ ਰੋਜ਼ ਖਾਣਾ, ਕਿ ਯਾਨੀ ਕਿ ਜ਼ਰੂਰਤਮੰਦ ਪਰਿਵਾਰ ਆ।
ਔਖਾ ਆ।
ਬਾਕੀ ਆਪਾਂ ਪਿੰਡ ਵਾਸੀਆਂ ਨਾਲ ਵੀ ਗੱਲ ਕਰਾਂਗੇ, ਮੋਹਤਬਾਰ ਸੱਜਣਾ ਨਾਲ ਗੱਲਬਾਤ ਕਰਕੇ ਆਪਾਂ ਪਰਿਵਾਰ ਦਾ ਅਕਾਊਂਟ ਨੰਬਰ ਦਵਾਂਗੇ ਤੁਹਾਨੂੰ। ਤੁਸੀਂ ਜਿੰਨੀ ਵੀ ਮਦਦ ਹੋ ਸਕਦੀ ਆ ਉਨੀ ਮਦਦ ਕਰਿਓ, ਠੀਕ ਆ ਜੀ।
ਬਿਲਕੁਲ ਜੀ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਸਮਾਜ ਸੇਵੀ ਦੇ ਤੱਕ ਵੀਡੀਓ ਸਾਡੀ ਇਹ ਪਹੁੰਚ ਸਕੇ ਤੇ ਪਰਿਵਾਰ ਦੀ ਮਦਦ ਹੋ ਸਕੇ। ਭਾਜੀ ਹੁਣੀ ਸਾਡੇ ਨਾਲ ਆ ਜਿਨ੍ਹਾਂ ਦਾ ਕਮਰਾ ਡਿੱਗ ਚੁੱਕਿਆ। ਭਾਜੀ, ਦੱਸ ਦਿਓ, ਆਪਣਾ ਨਾਮ ਦੱਸ ਦਿਓ ਸਭ ਤੋਂ ਪਹਿਲਾਂ ਤਾਂ।
ਮੇਰਾ ਨਾਮ ਰਾਜੂ ਹੈ ਜੀ ਤੇ ਪਿੰਡ ਮੇਰਾ ਰਾਜਪੁਰ। ਅਸੀਂ ਇੱਥੇ ਹੀ ਰਹਿੰਦੇ ਆ ਤੇ ਬਾਕੀ ਨਾਲ ਪਿੰਡ ਦੇ ਬ- ਪੰਚਾਇਤ ਮੈਂਬਰ ਵੀ ਆ। ਤੇ ਆਹ ਪਹਿਲੀ ਬਰਸਾਤ ਪਈ ਆ ਤਾਂ ਛੱਤ ਡਿੱਗ ਪਈ ਸੀ। ਹੁਣ ਦੂਸਰੀ ਵਾਰੀ ਮੀਂਹ ਪਿਆ ਆ ਤਾਂ ਕੰਧ ਵੀ ਤੇ ਕੰਧ ਆ, ਇੱਕੋ ਹੀ ਕਮਰਾ ਆ, ਉਹ ਵੀ ਮਤਲਬ ਕਿ ਸਾਰਾ ਚੋਂਦਾ ਆ ਜਾਂ ਪਿੱਛੋਂ ਤਰੇੜਾਂ ਆ ਗਈਆਂ, ਮਤਲਬ ਕਿਸੇ ਵੀ ਵੇਲੇ ਡਿੱਗ ਸਕਦਾ ਉਹ।
ਤੇ ਕੰਮ ਕੀ ਕਰਦੇ ਹੋ ਵੀਰ ਜੀ?
ਮੈਂ ਲੇਬਰ ਦਾ ਵੀਰੇ।
ਲੇਬਰ ਦਾ ਕੰਮ ਕਰਦੇ ਹਾਂ ਜੀ।
ਜਿੰਨੇ ਕਮਾਉਂਦੇ ਉਹਨੇ।
ਜਿੰਨਾ ਕੁ ਯਾਨੀ ਕਿ ਕਮਾਉਂਦੇ ਉਹਨਾਂ ਕੁ ਯਾਨੀ ਕਿ ਘਰ ਦਾ ਖਰਚਾ ਮਸੀਂ ਪੂਰਾ ਹੁੰਦਾ ਜੀ।
ਉਹਨਾਂ ਕੁ ਘਰ ਦਾ ਹੀ ਖਰਚਾ ਮਸੀਂ ਚੱਲਦਾ।
ਬਾਕੀ ਆਪਾਂ ਪੰਚਾਇਤ ਮੈਂਬਰ ਨਾਲ ਵੀ ਗੱਲ ਕਰਾਂਗੇ ਤੇ ਉਹ ਵੀ ਦੱਸਣਗੇ ਪੂਰੀ ਜਾਣਕਾਰੀ ਵਾਸਤੇ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪੰਚ ਮੈਂਬਰ ਆ। ਹਾਂਜੀ, ਤੇ ਇਹਨਾਂ ਦੇ ਬਹੁਤ ਕੰਡੀਸ਼ਨ ਮਾੜੀ ਆ, ਜ਼ਰੂਰ ਇਹਨਾਂ ਨਾਲ ਹੈਲਪ ਕਰੋ ਤੇ ਮੇਰੀ ਤਾਂ ਤੁਹਾਡੇ ਅੱਗੇ ਇਹ ਰਿਕਵੈਸਟ ਹੈ ਜੀ।
ਠੀਕ ਹੈ ਜੀ। ਅਸੀਂ ਪਿੰਡ ਵਾਸੀਆਂ ਨੂੰ ਵੀ ਕਹਿੰਦੇ ਆ ਕਿ ਜਿੰਨਾ ਹੋ ਸਕੇ ਤੁਸੀਂ ਰਲ ਮਿਲ ਕੇ ਇਹਨਾਂ ਦੀ ਮਦਦ ਕਰੋ। ਅਸੀਂ ਆਪਣੇ ਪੇਜ ਤੇ ਵੀਡੀਓ ਪਾ ਦੇਣੀ ਆ, ਜੇ ਜਿੱਥੋਂ ਜਿੱਥੋਂ ਵੀ ਸਾਡੇ ਸੱਜਣ ਮਿੱਤਰ ਇਹ ਵੀਡੀਓ ਦੇਖਦੇ ਪਏ ਆ, ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਜਿੰਨਾ ਵੀ ਹੋ ਸਕੇ ਤੁਸੀਂ ਇਹਨਾਂ ਦਾ ਸਾਥ ਦੇਵੋ।
ਪਰਿਵਾਰ ਦਾ ਆਪਾਂ ਅਕਾਊਂਟ ਨੰਬਰ ਤੇ ਮੋਬਾਈਲ ਨੰਬਰ ਸਕਰੀਨ ਤੇ ਪਾ ਦੇਵਾਂਗੇ। ਜੇ ਕਿਸੇ ਵੀ ਮੇਰੇ ਸੱਜਣ ਮਿੱਤਰ ਭਰਾ ਨੇ, ਭੈਣ ਨੇ ਸਾਡੀ ਮਦਦ ਕਰਨੀ ਹੋਵੇ, ਉਹ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ ਇਹਨਾਂ ਦੀ।
ਬਿਲਕੁਲ ਜੀ, ਬਿਲਕੁਲ। ਇਹਨਾਂ ਦਾ ਆਪਾਂ ਸਕਰੀਨ ਤੇ ਅਕਾਊਂਟ ਨੰਬਰ ਨੰਬਰ ਮੈਂਸ਼ਨ ਕਰ ਦੇਣਾ। ਜੇ ਕਿਸੇ ਨੇ ਘਰ ਆਣ ਕੇ ਵੀ ਕੁਝ ਵੀ ਤੁਸੀਂ ਇਹਨਾਂ ਦੀ ਸੇਵਾ ਕਰਨੀ ਹੋਵੇ, ਉਹ ਵੀ ਕਰ ਸਕਦੇ ਆ।
ਤੇ ਬਾਕੀ ਸਾਡੀ ਇਹ ਵੀਡੀਓ ਕਿਸੇ ਸਮਾਜ ਸੇਵੀ ਤੱਕ ਪਹੁੰਚਾਉਣਾ ਤੁਹਾਡਾ ਫਰਜ਼ ਆ। ਤੁਸੀਂ ਸ਼ੇਅਰ ਕਰੋਗੇ ਤਾਂ ਵੀਡੀਓ ਕਿਸੇ ਸਮਾਜ ਸੇਵੀ ਕੋਲ ਜਾਊਗੀ ਤੇ ਪਰਿਵਾਰ ਦਾ ਘਰ ਬਣ ਸਕਦਾ ਹੈ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।